ਨਮਸਕਾਰ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਤੁਹਾਡੇ ਆਪਣੇ channel P Y Q answer key 'ਚ। ਪੰਜਾਬ ਕਾਂਸਟੇਬਲ, ਪੁਲਿਸ ਕਾਂਸਟੇਬਲ ਦੇ ਆਨਸਰ ਕੀ ਆ ਚੁੱਕੇ ਨੇ। ਬੱਚਿਆਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿਉਂਕਿ ਹੁਣ ਉਹਨਾਂ ਦੀ ਨੋਰਮਲਾਈਜੇਸ਼ਨ ਹੋਣੀ ਹੈ। ਬੱਚਿਆਂ ਨੂੰ ਡਾਊਟ ਹੈ, ਜਿਨ੍ਹਾਂ ਪ੍ਰੀਖਿਆਰਥੀਆਂ ਨੇ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਪੇਪਰ ਦਿੱਤੇ ਨੇ, ਕਿ ਉਹਨਾਂ ਦੇ ਨੰਬਰ ਵਧਣਗੇ ਜਾਂ ਘਟਣਗੇ ਜਾਂ ਉਨੇ ਹੀ ਰਹਿਣਗੇ, ਕੀ ਹੋਵੇਗਾ, ਇਹ ਪ੍ਰੋਸੈਸ ਕਿਵੇਂ ਹੁੰਦਾ ਹੈ। ਇਸ ਆਨਸਰ ਕੀ ਨੂੰ ਲੈ ਕੇ ਬੱਚਿਆਂ ਦੇ ਕਈ ਡਾਊਟ ਵੀ ਨੇ, ਉਹਦੇ ਬਾਰੇ ਅਸੀਂ ਅਲੱਗ ਵੀਡੀਓ ਬਣਾਵਾਂਗੇ। ਪਰ ਇਹ ਪੇਪਰ ਟੀ ਸੀ ਐਸ ਜਾਂ ਹੋਰ ਕੋਈ ਵੀ ਸੰਸਥਾ ਕੰਡਕਟ ਕਰਦੀ ਹੈ, ਅਸੀਂ ਉਸ 'ਤੇ ਬੇਸ 'ਤੇ ਨੋਰਮਲਾਈਜੇਸ਼ਨ ਮੈਂ ਤੁਹਾਨੂੰ ਪ੍ਰੋਸੈਸ ਦੱਸਾਂਗਾ ਕਿਵੇਂ ਹੁੰਦਾ ਹੈ। ਅਤੇ ਅਸੀਂ ਇੱਕ ਤੁਹਾਡੇ ਲਈ ਲਿਸਟ ਤਿਆਰ ਕੀਤੀ ਹੈ ਆਪਣੇ ਡਾਟਾ ਦੇ ਹਿਸਾਬ ਨਾਲ, ਓਫੀਸ਼ੀਅਲ ਨਹੀਂ ਹੈ, ਪਰ ਅਸੀਂ ਆਪਣੇ ਹਿਸਾਬ ਨਾਲ ਜਿਹੜਾ ਡਾਟਾ ਸਾਡੇ ਕੋਲ ਵਿਦਿਆਰਥੀਆਂ ਦੇ ਕੋਲੋਂ ਇਕੱਠਾ ਹੋਇਆ, ਉਸ ਹਿਸਾਬ ਨਾਲ ਅਸੀਂ ਲਿਸਟ ਤਿਆਰ ਕੀਤੀ ਹੈ, ਜਿੱਥੋਂ ਤੁਹਾਨੂੰ ਸ਼ਿਫਟ ਵਾਈਜ਼ ਪਤਾ ਲੱਗ ਜਾਏਗਾ ਕਿ ਤੁਹਾਡੇ ਨੰਬਰ ਕਿੰਨੇ ਵਧਣਗੇ ਜਾਂ ਘਟਣਗੇ ਜਾਂ ਕਿੰਨੇ ਰਹਿਣਗੇ। ਸਭ ਤੋਂ ਪਹਿਲਾਂ ਸਾਨੂੰ ਸਮਝ ਆਉਣਾ ਚਾਹੀਦਾ ਵੀ ਨੋਰਮਲਾਈਜੇਸ਼ਨ ਹੁੰਦੀ ਕੀ ਹੈ, ਇਹਦਾ ਫਾਰਮੂਲਾ ਕੀ ਹੈ। ਠੀਕ ਹੈ, ਸਭ ਤੋਂ ਪਹਿਲਾਂ ਹੈ ਨੋਰਮਲਾਈਜੇਸ਼ਨ। ਨੋਰਮਲਾਈਜੇਸ਼ਨ ਇੱਕ ਅਜਿਹੀ ਪ੍ਰਕਿਰਿਆ ਹੈ ਜੋ ਐਸ ਐਸ ਸੀ, ਜਿਹੜਾ ਸਾਡੀ ਸਟਾਫ ਸਿਲੈਕਸ਼ਨ ਕਮਿਸ਼ਨ, ਉਹ ਅਤੇ ਟੀ ਸੀ ਐਸ, ਇਹ ਜਿਹੜੀਆਂ ਐਗਜ਼ਾਮ ਦੀਆਂ ਮੇਜਰ ਸਾਡੀਆਂ ਕੰਸਲਟੈਂਸੀਆਂ ਨੇ, ਵਰਗੀਆਂ ਸੰਸਥਾਵਾਂ ਲਈ ਲਈਆਂ ਜਾਂਦੀਆਂ ਪ੍ਰੀਖਿਆਵਾਂ ਵਿੱਚ ਵਰਤੀ ਜਾਂਦਾ ਇੱਕ ਫਾਰਮੂਲਾ ਹੈ, ਖਾਸ ਕਿਸਮ ਦਾ ਫਾਰਮੂਲਾ ਹੈ। ਖਾਸ ਕਰਕੇ ਫਾਰਮੂਲਾ ਉਦੋਂ ਵਰਤਿਆ ਜਾਂਦਾ ਹੈ ਜਦੋਂ ਪ੍ਰੀਖਿਆ ਕਈ ਸ਼ਿਫਟਾਂ ਵਿੱਚ ਹੁੰਦੀਆਂ ਨੇ, ਜਿਵੇਂ ਪੰਜਾਬ ਕਾਂਸਟੇਬਲ ਦੀਆਂ ਮਹੀਨਾ ਡੇਢ ਮਹੀਨਾ ਚੱਲਦੇ ਰਹੇ, ਪੰਜਾਹ ਤੋਂ ਸੱਠ ਸ਼ਿਫਟਾਂ ਹੋਈਆਂ। ਹਰ ਸ਼ਿਫਟ ਦਾ ਮੁਸ਼ਕਿਲ ਪੱਧਰ ਵੱਖਰਾ ਵੱਖਰਾ ਹੋ ਸਕਦਾ, ਕੁਝ ਸ਼ਿਫਟਾਂ ਸੌਖੀਆਂ ਹੋ ਸਕਦੀਆਂ ਨੇ, ਕੁਝ ਸ਼ਿਫਟਾਂ ਦੇ ਪੇਪਰ ਔਖੇ ਹੋ ਸਕਦੇ ਨੇ। ਤਾਂ ਉਹਨੂੰ ਪੂਰਾ ਕਰਨ ਲਈ ਇਸ ਦਾ ਮੁੱਖ ਮਕਸਦ ਸਾਰੇ ਉਮੀਦਵਾਰਾਂ ਨੂੰ ਇੱਕੋ ਜਿਹਾ ਮੌਕਾ ਦੇਣਾ ਹੈ, ਤਾਂ ਜੋ ਕਿਸੇ ਨੂੰ ਇਹ ਨਾ ਹੋਵੇ ਕਿ ਉਹਨਾਂ ਦੀ ਸ਼ਿਫਟ ਔਖੀ ਸੀ ਜਾਂ ਕਿਸੇ ਨੂੰ ਇਹ ਨਾ ਲੱਗੇ ਉਹਦਾ ਸੌਖਾ ਸੀ, ਕਿਸੇ ਦਾ ਫਾਇਦਾ ਜਾਂ ਨੁਕਸਾਨ ਨਾ ਹੋਣ ਦੇਣਾ, ਸਭ ਨੂੰ ਬਰਾਬਰ ਦਾ ਮੌਕਾ ਦੇਣਾ ਹੁੰਦਾ ਹੈ। ਨੋਰ ਨੋਰਮਲਾਈਜੇਸ਼ਨ ਕਿਉਂ ਜ਼ਰੂਰੀ ਹੈ? ਕਈ ਕਹਿੰਦੇ ਨੇ ਕਿਉਂ ਜ਼ਰੂਰੀ ਹੈ, ਤੇ ਇਹਦੇ ਵੀ ਕਈ ਪੱਖ ਨੇ। ਜਦੋਂ ਕੋਈ ਪ੍ਰੀਖਿਆ ਕਈ ਦਿਨਾਂ ਦੇ ਕਈ ਸ਼ਿਫਟਾਂ ਵਿੱਚ ਚੱਲਦੀ ਹੈ, ਜਿਵੇਂ ਪੰਜਾਬ ਪੁਲਿਸ ਦਾ ਚੱਲਿਆ ਹੈ, ਫਿਰ ਸ਼ਿਫਟਾਂ ਦੇ ਜਿਹੜੇ ਪ੍ਰਸ਼ਨ ਪੱਤਰ ਹੁੰਦਾ, ਮੁਸ਼ਕਿਲ ਪੱਧਰ ਵੱਖਰਾ ਵੱਖਰਾ ਹੋ ਸਕਦਾ ਹੈ। ਕੁਝ ਸ਼ਿਫਟਾਂ ਸੌਖੀਆਂ ਹੋ ਸਕਦੀਆਂ ਹਨ ਜਦਕਿ ਕੁਝ ਮੁਸ਼ਕਿਲ। ਇਹ ਫਰਕ ਕਰਨਾ ਔਖਾ ਹੈ, ਪਰ ਇਸੇ ਕਾਰਨ ਸੌਖੀ ਸ਼ਿਫਟ ਵਾਲੇ ਨੂੰ ਜ਼ਿਆਦਾ ਅੰਕ ਮਿਲ ਜਾਂਦੇ ਨੇ ਕਿਉਂਕਿ ਉਹਦਾ ਪੇਪਰ ਸੌਖਾ ਹੁੰਦਾ ਹੈ, ਅਤੇ ਮੁਸ਼ਕਿਲ ਸ਼ਿਫਟ ਵਾਲੇ ਨੂੰ ਘੱਟ ਅੰਕ ਆਉਂਦੇ ਨੇ ਅਤੇ ਬਰਾਬਰ ਦਾ ਫੇਅਰ ਮੌਕਾ ਨਹੀਂ ਹੁੰਦਾ। ਇਸ ਲਈ ਅਸੀਂ ਫਿਰ ਨੋਰਮਲਾਈਜੇਸ਼ਨ ਕਰਦੇ ਹਨ, ਜਿਹੜਾ ਇਹਨਾਂ ਅਸਮਾਨਤਾ ਨੂੰ ਦੂਰ ਕਰਦਾ ਹੈ ਅਤੇ ਸਾਰੇ ਉਮੀਦਵਾਰਾਂ ਦੇ ਅੰਕ ਨੂੰ ਸਾਂਝੇ ਮਾਪਦੰਡ ਥੱਲੇ ਲੈ ਕੇ ਆਉਂਦੀ ਹੈ, ਉਹਨਾਂ ਨੂੰ ਬਰਾਬਰ ਦੇ ਮੌਕੇ ਮਿਲਦੇ ਹਨ। ਠੀਕ ਹੈ, ਨੋਰਮਲਾਈਜੇਸ਼ਨ ਦਾ ਜਿਹੜਾ ਫਾਰਮੂਲਾ ਹੈ ਬੜਾ ਔਖਾ ਜਿਹਾ ਫਾਰਮੂਲਾ, ਇਹਦੇ ਬਾਰੇ ਵੀ ਕਈ ਡਾਊਟ ਨੇ, ਅਲੱਗ-ਅਲੱਗ ਮੈਥਮੈਟੀਸ਼ੀਅਨ ਦੇ ਅਲੱਗ-ਅਲੱਗ ਇਹਦੇ ਲਈ ਆਪਣੀ ਰਾਏ ਹੈ, ਪਰ ਜਿਹੜਾ ਫਿਲਹਾਲ ਵਰਤਿਆ ਜਾਂਦਾ ਹੈ ਅਸੀਂ ਉਹ ਫਾਰਮੂਲਾ ਦੱਸਾਂਗੇ ਜਿਹੜਾ S S C T C ਦੁਆਰਾ ਸਾਨੂੰ ਲੱਗਦਾ ਹੈ ਜ਼ਿਆਦਾਤਰ ਵਰਤਿਆ ਜਾਂਦਾ ਹੈ। ਐਸ ਐਸ ਸੀ ਟੀ ਸੀ ਵਰਗੇ ਦੋਵੇਂ ਨੋਰਮਲਾਈਜੇਸ਼ਨ ਲਈ ਇੱਕ ਖਾਸ ਫਾਰਮੂਲਾ ਵਰਤਦੇ ਨੇ, ਜੋ ਆਮ ਤੌਰ 'ਤੇ ਔਸਤ ਔਸਤ ਯਾਨੀ ਕਿ ਐਵਰੇਜ ਅਤੇ ਸਟੈਂਡਰਡ ਡਿਵੀਏਸ਼ਨ, ਜਿਹੜੇ ਮੈਥ ਪੜ੍ਹਦੇ ਨੇ ਉਹ ਸਮਝਦੇ ਨੇ ਵੀ ਸਟੈਂਡਰਡ ਡਿਵੀਏਸ਼ਨ ਕੀ ਹੁੰਦਾ ਹੈ, ਜਿਹੜਾ ਫਰਕ ਹੁੰਦਾ ਹੈ, ਥੋੜ੍ਹਾ ਬਹੁਤਾ ਡਿਵੀਏਟ ਹੁੰਦਾ ਹੈ, ਉਹ 'ਤੇ ਆਧਾਰਿਤ ਹੁੰਦਾ ਹੈ। ਹਾਲਾਂਕਿ ਜਿਹੜਾ ਐਸ ਐਸ ਸੀ ਦੁਆਰਾ ਵਰਤਿਆ ਜਾਂਦਾ ਫਾਰਮੂਲਾ ਥੋੜ੍ਹਾ ਗੁੰਝਲਦਾਰ ਹੁੰਦਾ ਹੈ, ਆਮ ਵਿਦਿਆਰਥੀ ਨੂੰ ਇਹ ਸਮਝਣਾ ਬੜਾ ਔਖਾ ਹੋ ਜਾਂਦਾ ਹੈ, ਤੇ ਪਰ ਮੈਂ ਤੁਹਾਡੇ ਲਈ ਸੌਖਾ ਤਰੀਕੇ ਨਾਲ ਤੁਹਾਨੂੰ ਉਦਾਹਰਨ ਨਾਲ ਸਮਝਾਵਾਂਗਾ ਕਿ ਕਿਵੇਂ ਨੋਰਮਲਾਈਜੇਸ਼ਨ ਹੁੰਦੀ ਹੈ, ਪਰ ਆਮ ਵਿਦਿਆਰਥੀ ਲਈ ਕਈ ਵਾਰ ਮੁਸ਼ਕਿਲ ਹੋ ਜਾਂਦਾ ਹੈ। ਤੇ ਜਿਹੜਾ ਫਾਰਮੂਲਾ ਵਰਤਿਆ ਜਾਂਦਾ ਉਹ ਆਮ ਤੌਰ 'ਤੇ ਆਹ ਵਾਲਾ ਫਾਰਮੂਲਾ ਹੈ ਜਿਹੜਾ ਨੋਰਮਲਾਈਜੇਸ਼ਨ ਲਈ ਵਰਤਿਆ ਜਾਂਦਾ ਹੈ। ਇਹ ਫਾਰਮੂਲਾ ਜਿਹੜੇ ਮੈਥ ਦੇ ਜਾਂ ਕਮਰਸ ਦੇ ਜਾਂ ਸਟੈਂਡਰਡ ਡੇਵੀਏਸ਼ਨ ਜਿਨ੍ਹਾਂ ਨੇ ਪੜ੍ਹਿਆ ਹੋਇਆ ਹੈ, ਉਹ ਤਾਂ ਈਜ਼ੀਲੀ ਸਮਝ ਲੈਣਗੇ ਸਟੈਟਿਸਟਿਕਸ ਵਾਲੇ, ਪਰ ਆਮ ਵਿਦਿਆਰਥੀਆਂ ਨੂੰ ਦਿੱਕਤ ਹੋ ਸਕਦੀ ਹੈ। ਮੈਂ ਤੁਹਾਡੇ ਲਈ ਇਹਨੂੰ ਥੋੜ੍ਹਾ ਐਕਸਪਲੇਨ ਕਰ ਦਿੰਦਾ ਹਾਂ। ਇਹ ਜਿਹੜਾ ਐਮ ਆਈ ਜੇ ਜੀ ਟੀ ਲਿਖਿਆ ਹੋਇਆ, ਮੈਂ ਤੁਹਾਨੂੰ ਦੱਸ ਦਿੰਦਾ ਹੈ। ਇੱਥੇ ਜਿਹੜਾ ਐਮ ਆਈ ਜੇ ਹੈ, ਇਹਦਾ ਮਤਲਬ ਨੋਰਮਲਾਈਜੇਸ਼ਨ ਅੰਕ ਹੈ। ਇਹ ਸਾਰੀ ਕੈਲਕੂਲੇਸ਼ਨ ਕਰਕੇ ਇਹਦੀ ਵੈਲਿਊ ਭਰ ਕੇ ਜਿਹੜੇ ਅੰਕ ਆਉਣਗੇ ਉਹ ਨੋਰਮਲਾਈਜੇਸ਼ਨ ਅੰਕ ਹੁੰਦੇ ਹਨ। ਐਮ ਟੀ ਜੀ ਦਾ ਮਤਲਬ ਹੁੰਦਾ ਸਾਰੀ ਸ਼ਿਫਟਾਂ ਦੇ ਜਿਹੜੇ ਟੋਪਰ ਹੁੰਦੇ ਨੇ, ਟੋਪਰਾਂ ਦੇ ਜਿਹੜੇ ਗ੍ਰੇਟੈਸਟ ਨੰਬਰ ਹੁੰਦੇ ਹਨ, ਉਸ ਨੰਬਰ ਉਹਨਾਂ ਦੀ ਕੱਢੀ ਜਾਂਦੀ ਹੈ। ਜਿਹੜੇ ਟੋਪਰ ਹੁੰਦੇ ਨੇ ਸਾਰੀ ਸ਼ਿਫਟਾਂ ਦੇ, ਜਿਹਦੇ ਵੱਧ ਤੋਂ ਵੱਧ ਨੰਬਰ ਹੁੰਦੇ, ਉਹਨਾਂ ਦੀ ਸਾਰੇ ਅੰਕਾਂ ਨੂੰ ਜੋੜ ਕੇ ਉਹਦੀ ਔਸਤ ਕੱਢੀ ਜਾਂਦੀ ਹੈ। ਐਮ ਕਿਊ ਜੀ ਜਿਹੜੇ ਹੁੰਦੇ ਆ, ਉਹ ਸਾਰੀਆਂ ਸ਼ਿਫਟਾਂ ਦੇ ਸਾਰੇ ਵਿਦਿਆਰਥੀਆਂ ਦੇ ਨੰਬਰ ਜੋੜ ਕੇ ਉਹ ਜਿੰਨੇ ਵਿਦਿਆਰਥੀਆਂ ਦੀ ਗਿਣਤੀ ਆ ਉਹਨਾਂ ਨਾਲ ਭਾਗ ਕਰਕੇ ਉਹਨਾਂ ਦੇ ਔਸਤ ਅੰਕ ਕੱਢੇ ਜਾਂਦੇ ਨੇ। ਫਿਰ ਐਮ ਟੀ ਆਈ ਇੱਕ ਪਾਰਟੀਕੂਲਰ ਸ਼ਿਫਟ ਦੇ ਟੋਪਰ ਦੇ ਔਸਤ ਅੰਕ ਕੱਢੀ ਜਾਂਦੀ ਹੈ ਪੁਆਇੰਟ ਵਨ ਪਰਸੈਂਟ ਦੇ, ਯਾਨੀ ਸੌ ਹਜ਼ਾਰ ਵਿੱਚੋਂ ਇੱਕ ਵਿਦਿਆਰਥੀ ਗਿਣਿਆ ਜਾਂਦਾ। ਜੇ ਲੱਖ ਸ਼ਿਫਟ 'ਚ ਦਸ ਹਜ਼ਾਰ ਬੱਚਿਆਂ ਨੂੰ ਪੇਪਰ ਦਿੱਤਾ ਤਾਂ ਦਸ ਬੱਚਿਆਂ ਦੇ ਟੋਪਰਾਂ ਦੇ ਅੰਕ ਲੈ ਕੇ ਉਹਨਾਂ ਦੀ ਔਸਤ ਕੱਢੀ ਜਾਂਦੀ ਹੈ ਉਸ ਪਾਰਟੀਕੂਲਰ ਸ਼ਿਫਟ ਦੇ ਵਿੱਚ। ਅਤੇ ਇੱਦਾਂ ਹੀ ਐਮ ਕਿਊ ਆ, ਉਹ ਪੂਰੀ ਸ਼ਿਫਟ ਦੇ ਔਸਤ ਅੰਕ ਕੱਢੇ ਜਾਂਦੇ ਨੇ। ਉਹ ਪੂਰੀ ਸ਼ਿਫਟ ਵਿੱਚ ਮੰਨ ਲਓ ਇੱਕ ਸ਼ਿਫਟ 'ਚ ਦਸ ਹਜ਼ਾਰ ਵਿਦਿਆਰਥੀਆਂ ਨੂੰ ਦਿੱਤੇ ਨੇ ਤਾਂ ਉਹ ਸਾਰਿਆਂ ਦੇ ਅੰਕ ਜੋੜ ਕੇ ਦਸ ਨਾਲ ਭਾਗ ਕਰਕੇ ਜਿਹੜੇ ਅੰਕ ਆਉਂਦੇ ਨੇ ਉਹ ਲਏ ਜਾਂਦੇ ਹਨ। ਇੱਦਾਂ ਐਮ ਜੇ ਤੁਹਾਡੇ ਦੁਆਰਾ ਪ੍ਰਾਪਤ ਕੀਤੇ ਕੱਚੇ ਅੰਕ, ਇੱਕ ਵਿਦਿਆਰਥੀ ਦੇ ਕੱਚੇ ਅੰਕ ਨੇ ਜਿਹੜੇ ਪਹਿਲੇ ਆਨਸਰ ਕੀ ਵਿੱਚ ਆਉਂਦੇ ਨੇ, ਤੇ ਉਹ ਤੋਂ ਬਾਅਦ ਨੋਰਮਲਾਈਜੇਸ਼ਨ ਨਾਲ ਉਹਦੇ ਅੰਕ ਵੱਧ ਵੀ ਸਕਦੇ ਨੇ, ਘੱਟ ਵੀ ਸਕਦੇ ਨੇ ਤੇ ਉਨੇ ਵੀ ਰਹਿ ਸਕਦੇ ਨੇ। ਤੇ ਇਹ ਫਾਰਮੂਲਾ ਸਾਨੂੰ ਯਕੀਨੀ ਬਣਾਉਂਦਾ ਹੈ ਕਿ ਜੇਕਰ ਤੁਹਾਡੀ ਸ਼ਿਫਟ ਮੁਸ਼ਕਿਲ ਸੀ ਤਾਂ ਤੁਹਾਡੇ ਅੰਕ ਵਧਾਏ ਜਾ ਸਕਦੇ ਹਨ, ਜੇਕਰ ਸੌਖੀ ਸੀ ਤਾਂ ਘਟਾਏ ਜਾ ਸਕਦੇ ਹਨ। ਇਹ ਡਿਪੈਂਡ ਕਰਦਾ ਹੈ ਤੁਹਾਡੇ ਟੋਪਰਾਂ 'ਤੇ, ਤੁਹਾਡੇ ਟੋਪਰ ਕਿੰਨੇ ਅੰਕ ਲੈਂਦੇ ਹਨ ਜਾਂ ਕਿੰਨੇ ਐਵਰੇਜ ਸਕੋਰ ਬਣਦਾ ਹੈ, ਤਾਂ ਜੋ ਸਾਰੇ ਉਮੀਦਵਾਰਾਂ ਨੂੰ ਬਰਾਬਰੀ ਦੇ ਆਧਾਰ 'ਤੇ ਦੇਖਿਆ ਜਾ ਸਕੇ। ਮੈਂ ਉਦਾਹਰਣ ਦੇ ਕੇ ਤੁਹਾਨੂੰ ਸਮਝਾਉਂਦਾ। ਮੰਨ ਲਓ ਇੱਕ ਪ੍ਰੀਖਿਆ ਦੋ ਸ਼ਿਫਟਾਂ ਵਿੱਚ ਹੋਈ, ਸ਼ਿਫਟ ਇੱਕ ਸੌਖੀ ਸੀ, ਮੰਨ ਲਓ ਸ਼ਿਫਟ ਦੋ ਔਖੀ ਸੀ, ਤੇ ਡਾਟਾ ਜਿਹੜਾ ਕਲੈਕਟ ਕੀਤਾ ਸ਼ਿਫਟ ਵਨ ਦਾ, ਉਹਦੇ 'ਚ ਜਿਹੜੇ ਸਾਰੇ ਵਿਦਿਆਰਥੀਆਂ ਦੇ ਔਸਤ ਅੰਕ ਬਣੇ ਉਹ ਬਣੇ ਸੱਠ। ਇਹਦੇ ਵਿੱਚ ਸੱਠ ਤੋਂ ਘੱਟ ਵਾਲੇ ਵੀ ਨੇ ਤੇ ਸੱਠ ਤੋਂ ਵੱਧ ਵਾਲੇ ਵੀ ਨੇ, ਪਰ ਜਿਹੜੇ ਟੋਪਰ ਲਏ, ਜਿਹਨਾਂ ਟੋਪ ਕਰਿਆ ਪੁਆਇੰਟ ਵਨ ਪਰਸੈਂਟ ਪੂਰੀ ਸ਼ਿਫਟ ਦੇ, ਉਹ ਉਹਨਾਂ ਦੇ ਨੱਬੇ ਅੰਕ ਦੀ ਔਸਤ ਬਣਦੀ ਹੈ, ਜਦਕਿ ਪੇਪਰ ਜਿਹੜਾ ਸੀ ਉਹ ਕੁੱਲ ਸੌ ਨੰਬਰ ਦਾ ਸੀ। ਇਸ ਤਰ੍ਹਾਂ ਜਿਹੜੀ ਦੂਜੀ ਸ਼ਿਫਟ ਆ ਔਖੀ ਸੀ, ਉਹਦੇ 'ਚ ਸੱਤਰ ਚਾਲੀ ਨੰਬਰ ਔਸਤ ਬਣੇ ਨੇ ਤੇ ਟੋਪਰਾਂ ਦੇ ਵੀ ਔਸਤ ਸੱਤਰ ਬਣੇ ਨੇ, ਤੇ ਬਟ ਸਭ ਤੋਂ ਵੱਧ ਅੰਕ ਕਿੰਨੇ ਨੇ? ਅੱਸੀ। ਇਹਦੇ ਵਿੱਚ ਸੌ ਚੋਂ ਸੌ ਵੀ ਕਿਸੇ ਨੇ ਲਏ ਨੇ, ਬਟ ਇਹਦੇ ਵਿੱਚ ਜੋ ਸਭ ਤੋਂ ਵੱਧ ਅੰਕ ਲਏ ਕਿਸੇ ਨੇ ਉਹ ਲਏ ਅੱਸੀ। ਹੁਣ ਸਾਰੀਆਂ ਸ਼ਿਫਟਾਂ ਦਾ ਕੁੱਲ ਡਾਟਾ ਲਵਾਂਗੇ, ਸਾਰੀਆਂ ਸ਼ਿਫਟਾਂ ਦੇ ਸਾਰੇ ਉਮੀਦਵਾਰਾਂ ਦਾ ਔਸਤ ਅੰਕ ਲਵਾਂਗੇ। ਸੱਠ ਜਮ੍ਹਾਂ ਚਾਲੀ ਬਟੇ ਦੋ, ਮੰਨ ਲਓ ਪੰਜਾਹ ਔਸਤ ਅੰਕ ਆਉਂਦਾ ਹੈ। ਸਾਰੇ ਸ਼ਿਫਟਾਂ ਦੇ ਟੋਪਰਾਂ ਦਾ ਔਸਤ ਅੰਕ ਲਵਾਂਗੇ ਤਾਂ ਔਸਤ ਅੰਕ ਬਣਦਾ ਹੈ ਅੱਸੀ।
ਹੁਣ ਦੋ ਉਮੀਦਵਾਰਾਂ ਦੇ ਅੰਕਾਂ ਨੂੰ ਨੋਰਮਲਾਈਜ਼ ਕਰਦੇ ਹਾਂ। ਉਦਾਹਰਨ ਲਈ ਉਮੀਦਵਾਰ ਏ ਹੈ, ਇੱਕ ਸ਼ਿਫਟ ਸੌਖੀ ਸ਼ਿਫਟ ਵਿੱਚ ਸੀ, ਉਹਦੇ ਅੰਕ ਪ੍ਰਾਪਤ ਕੀਤੇ ਉਹਨੇ ਸੱਤਰ। ਸ਼ਿਫਟ ਵਨ ਦਾ ਜਿਹੜਾ ਔਸਤ ਅੰਕ ਬਣਦਾ ਸੀ ਉਹ ਸੱਠ ਬਣਦਾ ਸੀ, ਬਟ ਉਸ ਵਿਦਿਆਰਥੀ ਦੇ ਕਿੰਨੇ ਆਏ? ਸੱਤਰ। ਤੇ ਸ਼ਿਫਟ ਇੱਕ ਦੇ ਟੋਪਰ ਦੇ ਔਸਤ ਅੰਕ ਸੀ ਨੱਬੇ, ਟੋਪਰਾਂ ਦੇ ਬਣਦੇ ਨੇ ਨੱਬੇ, ਵਿਦਿਆਰਥੀ ਦੇ ਆਏ ਨੇ ਸੱਤਰ ਤੇ ਉਹਦੀ ਸ਼ਿਫਟ ਦੀ ਐਵਰੇਜ ਬਣਦੀ ਹੈ ਸੱਠ। ਤਾਂ ਫਾਰਮੂਲੇ ਵਿੱਚ ਜਦੋਂ ਅਸੀਂ ਪਾਵਾਂਗੇ, ਜਿਹੜਾ ਮੈਂ ਉੱਪਰ ਫਾਰਮੂਲਾ ਤੁਹਾਨੂੰ ਦਿੱਤਾ ਹੋਇਆ ਹੈ, ਉਹਦੇ ਵਿੱਚ ਜਦੋਂ ਇਹ ਸਾਰੀ ਕੈਲਕੂਲੇਸ਼ਨ ਕਰਾਂਗੇ ਤਾਂ ਜਿਹੜੀ ਨੋਰਮਲਾਈਜੇਸ਼ਨ ਬਣਦੀ ਹੈ ਉਹ ਸੱਠ, ਯਾਨੀ ਕਿ ਉਮੀਦਵਾਰ ਦੇ ਸੱਤ ਨੰਬਰ ਸੱਤ ਸੀ ਤਾਂ ਨੋਰਮਲਾਈਜੇਸ਼ਨ ਬਣ ਕੇ ਉਹਦੇ ਅੰਕ ਕਿੰਨੇ ਰਹਿ ਜਾਣਗੇ? ਸੱਠ ਹੋ ਗਏ, ਕਿਉਂਕਿ ਉਹਦੀ ਸ਼ਿਫਟ ਸੌਖੀ ਸੀ, ਉਹਦੇ ਵੱਧ ਨੰਬਰ ਆਏ ਸੀ ਸ਼ਿਫਟ ਸੌਖੀ ਕਰਕੇ, ਬਟ ਹੁਣ ਉਹਦੇ ਨੰਬਰ ਕਿੰਨੇ ਰਹਿ ਗਏ? ਸੱਠ। ਇਸੇ ਤਰ੍ਹਾਂ ਜਿਹੜਾ ਉਮੀਦਵਾਰ ਬੀ ਸੀ, ਉਹ ਮੰਨ ਲਓ ਮੁਸ਼ਕਿਲ ਸ਼ਿਫਟ ਵਿੱਚ ਸੀ, ਉਹਦੇ ਅੰਕ ਬਣਦੇ ਸੀ ਪੰਜਾਹ, ਸ਼ਿਫਟ ਦੋ ਦੇ ਔਸਤ ਅੰਕ ਬਣਦੇ ਨੇ ਚਾਲੀ, ਜਦ ਸ਼ਿਫਟ ਦੇ ਟੋਪਰਾਂ ਦੇ ਅੰਕ ਬਣਦੇ ਨੇ ਸੱਤਰ। ਜਦੋਂ ਇਹ ਸਾਰੀ ਵੈਲਿਊ ਨੂੰ ਅਸੀਂ ਉਸ ਫਾਰਮੂਲੇ ਵਿੱਚ ਪਾਵਾਂਗੇ, ਜਿਹੜਾ ਮੈਂ ਫਾਰਮੂਲਾ ਤੁਹਾਨੂੰ ਦਿੱਤਾ ਹੋਇਆ ਹੈ, ਤਾਂ ਉਹਦੀ ਕੈਲਕੂਲੇਸ਼ਨ ਕਰਕੇ ਉਹਦੇ ਨੰਬਰ ਬਣ ਜਾਣਗੇ ਸੱਠ। ਠੀਕ ਹੈ, ਇੱਥੇ ਉਮੀਦਵਾਰ ਦੇ ਕੱਚੇ ਅੰਕ ਪੰਜਾਹ ਤੋਂ ਵੱਧ ਕੇ ਕਿੰਨੇ ਹੋ ਗਏ? ਸੱਠ, ਯਾਨੀ ਉਹਨੂੰ ਪਲੱਸ ਦਸ ਅੰਕ ਮਿਲ ਗਏ। ਪਹਿਲੇ ਕੇਸ ਵਿੱਚ ਦਸ ਘੱਟ ਗਏ ਸੀ। ਇਹ ਡਿਪੈਂਡ ਕਰਦਾ ਤੁਹਾਡੇ ਕੱਚੇ ਅੰਕ ਕਿੰਨੇ ਨੇ ਤੇ ਨੋਰਮਲਾਈਜੇਸ਼ਨ ਕਿੰਨੀ ਹੈ, ਟੋਪਰ ਦੇ ਕਿੰਨੇ ਅੰਕ ਨੇ, ਕਿਉਂਕਿ ਉਹਦੀ ਸ਼ਿਫਟ ਸੌਖੀ ਸੀ ਜਾਂ ਜਿਹਦੀ ਸ਼ਿਫਟ ਔਖੀ ਆ ਉਹਦੇ ਨੰਬਰ ਵਧਣੇ ਦੇ ਜ਼ਿਆਦਾ ਚਾਂਸ ਹੁੰਦੇ ਨੇ। ਤੇ ਚਲੋ ਹੁਣ ਅਸੀਂ ਇਸ ਡਾਟੇ ਦੇ ਬੇਸ ਤੇ ਅਸੀਂ ਪੰਜਾਬ ਕਾਂਸਟੇਬਲ ਦਾ ਡਾਟਾ ਤਿਆਰ ਕੀਤਾ ਹੈ। ਅਸੀਂ ਆਪ ਡਾਟਾ ਤਿਆਰ ਕੀਤਾ ਹੈ, ਕੋਈ ਟੀ ਸੀ ਐਸ ਜਾਂ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਡਾਟਾ ਨਹੀਂ ਹੈ। ਅਸੀਂ ਆਪਣੀ ਕੈਲਕੂਲੇਸ਼ਨ ਆਪਣੇ ਅੰਕੜਿਆਂ ਦੇ ਹਿਸਾਬ ਨਾਲ ਤਿਆਰ ਕੀਤਾ ਹੈ। ਤੇ ਦੇਖ ਲਓ, ਜਿਹੜਾ ਪਹਿਲਾ ਚਾਰ ਮਈ ਨੂੰ ਪੇਪਰ ਹੋਇਆ ਸੀ ਨੌ ਤੋਂ ਬਾਰਾਂ ਸ਼ਿਫਟ ਦਾ, ਉਹਦਾ ਐਵਰੇਜ ਸਕੋਰ ਬਣਦਾ ਹੈ ਪੈਂਹਠ ਦਸ਼ਮਲਵ ਦੋ ਪੰਜ। ਸਾਡੇ ਅਕੋਰਡਿੰਗ ਉਹਦੀ ਨੋਰਮਲਾਈਜੇਸ਼ਨ ਨੂੰ ਛੇ ਅੰਕ ਮਿਲਣਗੇ ਐਵਰੇਜ, ਤੇ ਉਹਦਾ ਐਵਰੇਜ ਸਕੋਰ ਬਣ ਜਾਏਗਾ ਇਕਹੱਤਰ ਦਸ਼ਮਲਵ ਦੋ ਪੰਜ। ਜਿਹੜੀ ਦੁਪਹਿਰ ਦੀ ਸ਼ਿਫਟ ਹੋਈ ਸੀ ਉਹਦੀ ਉਹ ਸੌਖੀ ਸੀ ਇਕਹੱਤਰ ਦਸ਼ਮਲਵ ਪੰਜ, ਤੇ ਇੱਚੋਂ ਵੀ ਉਹਨਾਂ ਨੂੰ ਓਵਰਆਲ ਪੰਜ ਨੰਬਰ ਮਿਲ ਸਕਦੇ ਨੇ ਤੇ ਉਹਨਾਂ ਦੇ ਬਣੇਗੇ ਛਿਹੱਤਰ ਦਸ਼ਮਲਵ ਸੱਤ ਪੰਜ। ਤੇ ਨੌ ਤੋਂ ਬਾਰਾਂ ਵਜੇ ਵਾਲੀ ਜਿਹੜੀ ਪੰਜ ਮਈ ਦੀ ਸ਼ਿਫਟ ਸੀ ਉਹਦੇ ਛਿਆਹਠ ਦਸ਼ਮਲਵ ਪੰਜ ਸੀ, ਇਹਨੂੰ ਸਭ ਤੋਂ ਵੱਧ ਅੰਕ ਮਿਲਣ ਦੇ ਚਾਂਸ ਨੇ, ਇਹ ਠੀਕ ਹੈ, ਤੇ ਇਹਦੇ ਬਣ ਸਕਦੇ ਨੇ ਪਝੱਤਰ ਅੰਕ। ਜਦਕਿ ਜਿਹੜੇ ਪੰਜ ਨੂੰ ਹੋਇਆ ਸੀ ਉਹ ਸੱਤਰ ਹੈ, ਉਹਨੂੰ ਸੱਤ ਨੰਬਰ ਦੀ ਸ਼ਿਫਟ ਮਿਲ ਸਕਦੀ ਸੀ ਤੇ ਉਹਨੂੰ ਸਤੱਤਰ ਅੰਕ ਮਿਲਣ ਦੇ ਚਾਂਸ ਹੈ। ਛੇ ਮਈ ਵਾਲੇ ਸਵੇਰ ਦੀ ਸ਼ਿਫਟ 'ਚ ਇਕਹੱਤਰ ਦਸ਼ਮਲਵ ਐਵਰੇਜ ਹੈ, ਤਿੰਨ ਦਸ਼ਮਲਵ ਪੰਜ ਦੀ ਉਹਨੂੰ ਮਿਲ ਸਕਦੀ ਤੇ ਚੌ ਚੁਹੱਤਰ ਦਸ਼ਮਲਵ ਪੰਜ ਬਣ ਸਕਦੇ ਨੇ। ਜਿਹੜੀ ਦੋ ਤੋਂ ਪੰਜ ਸ਼ਿਫਟ ਸੀ ਉਹਦੇ ਅਠਾਹਠ ਦਸ਼ਮਲਵ ਪਝੱਤਰ ਬਣਦੇ ਨੇ, ਪੰਜ ਦਸ਼ਮਲਵ ਪੰਜ ਦੀ ਪਲੱਸ ਬਣ ਕੇ ਉਹਦੇ ਚੁਹੱਤਰ ਦਸ਼ਮਲਵ ਦੋ ਪੰਜ। ਇਹ ਐਵਰੇਜ ਹੈ। ਜੇ ਤੁਹਾਡੇ ਇਸ ਐਵਰੇਜ ਤੋਂ ਘੱਟ ਨੇ ਤਾਂ ਤੁਹਾਨੂੰ ਘੱਟ ਅੰਕ ਮਿਲ ਵੱਧ ਅੰਕ ਮਿਲਣਗੇ, ਜੇ ਇਸ ਤੋਂ ਵੱਧ ਨੇ ਤਾਂ ਤੁਹਾਨੂੰ ਘੱਟ ਨੋਰਮਲਾਈਜੇਸ਼ਨ ਹੋਵੇਗੀ। ਇੱਕ ਐਵਰੇਜ ਹੈ ਸਾਡੀ ਵੀ ਐਵਰੇਜ ਸਕੋਰ ਇੰਨੇ ਕੁ ਉਹਨਾਂ ਨੂੰ ਮਿਲ ਜਾਣਗੇ। ਜਿਹੜਾ ਸੱਤ ਤਰੀਕ ਨੂੰ ਹੋਇਆ ਸੀ ਨੌ ਤੋਂ ਬਾਰਾਂ, ਛਿਆਹਠ ਐਵਰੇਜ ਸਕੋਰ ਬਣਦਾ ਹੈ, ਸੱਤ ਨੰਬਰ ਉਹਨਾਂ ਦੀ ਨੋਰਮਲਾਈਜੇਸ਼ਨ ਮਿਲਣ ਦੇ ਚਾਂਸ ਨੇ ਤੇ ਐਵਰੇਜ ਸਕੋਰ ਤਿਹੱਤਰ ਦਸ਼ਮਲਵ ਸੱਤ ਪੰਜ ਹੋ ਜਾਵੇਗਾ।
ਜਿਹੜਾ ਦੋ ਤੋਂ ਪੰਜ ਹੋਇਆ ਸੀ, ਉਹਦੇ ਸੱਤਰ ਐਵਰੇਜ ਬਣਦੀ ਹੈ, ਉਹ 'ਚੋਂ ਢਾਈ ਨੰਬਰ ਉਹਨਾਂ ਨੂੰ ਨੋਰਮਲਾਈਜੇਸ਼ਨ ਦੇ ਮਿਲਣਗੇ ਤੇ ਬਹੱਤਰ ਦਸ਼ਮਲਵ ਦੋ ਪੰਜ ਅੰਕ ਹੋ ਸਕਦੇ ਨੇ। ਨੌ ਤੋਂ ਬਾਰਾਂ ਸ਼ਿਫਟ ਅੱਠ ਮਈ ਵਾਲੀ ਇਕਹੱਤਰ ਅੰਕ ਨੇ, ਉਹਨੂੰ ਸਿਰਫ ਇੱਕ ਨੰਬਰ ਦੇ ਚਾਂਸ ਹੈ ਲਗਭਗ ਤੇ ਉਹਦੇ ਬਹੱਤਰ ਨੰਬਰ ਨੋਰਮਲਾਈਜੇਸ਼ਨ ਹੋ ਜਾਵੇਗੀ। ਨੌ ਮਈ ਜਿਹੜੇ ਨੌ ਤੋਂ ਬਾਰਾਂ ਸੀ, ਉਹਦੇ ਬਹੱਤਰ ਦਸ਼ਮਲਵ ਪੰਜ ਸੀ, ਇਹਨੂੰ ਸਿਰਫ ਅੱਧਾ ਨੰਬਰ ਨੋਰਮਲਾਈਜੇਸ਼ਨ ਦੇ ਮਿਲਣ ਦੇ ਚਾਂਸ ਨੇ, ਯਾਨੀ ਦੇ ਆਸ-ਪਾਸ, ਤੇ ਉਹਦੇ ਤਿਹੱਤਰ ਅੰਕ ਬਣ ਸਕਦੇ ਨੇ। ਇਸੇ ਤਰ੍ਹਾਂ ਦਸ ਮਈ ਨੂੰ ਜਿਹੜਾ ਨੌ ਤੋਂ ਬਾਰਾਂ ਸੀ, ਉਹਦੇ ਉਣਹੱਤਰ ਦੇ ਪੰਜ ਬਣ ਰਹੇ ਨੇ, ਚਾਰ ਨੰਬਰ ਦੀ ਨੋਰਮਲਾਈਜੇਸ਼ਨ ਨਾਲ ਉਹਦੇ ਤਿਹੱਤਰ ਦਸ਼ਮਲਵ ਪੰਜ ਬਣ ਸਕਦੇ ਨੇ। ਦਸ ਮਈ ਨੂੰ ਦੁਪਹਿਰ ਵਾਲੀ ਸ਼ਿਫਟ ਦਾ ਅਠਾਹਠ ਦਸ਼ਮਲਵ ਪੰਜ ਨੇ, ਚਾਰ ਨੰਬਰ ਉਹਨੂੰ ਮਿਲ ਸਕਦੇ ਨੇ ਲਗਭਗ ਤੇ ਉਹਦੇ ਤਿਹੱਤਰ ਦੀ ਐਵਰੇਜ ਬਣ ਸਕਦੀ ਹੈ। ਗਿਆਰਾਂ ਮਈ ਨੂੰ ਪਹਿਲੀ ਸ਼ਿਫਟ ਦੇ ਉਣਹੱਤਰ ਅੰਕ ਨੇ, ਤਿੰਨ ਨੰਬਰ ਮਿਲ ਸਕਦੇ ਨੇ ਤੇ ਬਹੱਤਰ ਅੰਕ ਬਣ ਜਾਣਗੇ। ਗਿਆਰਾਂ ਮਈ ਸ਼ਾਮ ਦੀ ਸ਼ਿਫਟ ਸੱਤਰ ਪਝੱਤਰ, ਇਹਨੂੰ ਸਿਰਫ ਦੋ ਦਸ਼ਮਲਵ ਪੰਜ ਅੰਕ ਮਿਲਣਗੇ ਤੇ ਤਿਹੱਤਰ ਦਸ਼ਮਲਵ ਪੰਜ ਬਣ ਸਕਦੇ ਨੇ। ਜਿਹੜੀ ਬਾਰਾਂ ਮਈ ਨੂੰ ਸ਼ਿਫਟ ਹੋਈ ਸੀ ਨੌ ਤੋਂ ਬਾਰਾਂ, ਉਹਦੀ ਐਵਰੇਜ ਬਣਦੀ ਹੈ ਚੁਹੱਤਰ ਦਸ਼ਮਲਵ ਪੰਜ। ਇਹਦੇ 'ਚ ਅੰਕ ਘਟਣ ਦੇ ਚਾਂਸ ਨੇ, ਸਾਡੀ ਕੈਲਕੂਲੇਸ਼ਨ ਨਾਲ ਇਹਦੇ ਨੈਗੇਟਿਵ ਮਾਰਕਿੰਗ ਹੋਏਗੀ ਵਿਦਿਆਰਥੀਆਂ ਦੀ, ਤੇ ਤਿਹੱਤਰ ਦਸ਼ਮਲਵ ਪੰਜ ਨੇ। ਇਸੇ ਤਰ੍ਹਾਂ ਜਿਹੜੇ ਬਾਰਾਂ ਮਈ ਨੂੰ ਹੋਏ ਉਸੇ ਦਿਨ, ਉਹਦੇ ਪਝੱਤਰ ਐਵਰੇਜ ਬਣਦੀ ਹੈ ਤੇ ਉਹਦੇ ਇੱਕ ਤੋਂ ਦੋ ਨੰਬਰ ਵੀ ਘੱਟ ਸਕਦੇ ਨੇ ਜਾਂ ਵੱਧ ਵੀ, ਤਾਂ ਉਹਦੀ ਐਵਰੇਜ ਤਿਹੱਤਰ ਦਸ਼ਮਲਵ ਪੰਜ ਬਣ ਸਕਦੀ ਹੈ। ਇਸੇ ਤਰ੍ਹਾਂ ਤੇਰਾਂ ਮਈ ਨੂੰ ਜਿਹੜਾ ਪੇਪਰ ਹੋਇਆ ਸੀ, ਉਹਦੇ ਚੌਂਹਠ ਦਸ਼ਮਲਵ ਪੰਜ ਬਣਦੇ, ਉਹਨਾਂ ਨੂੰ ਢਾਈ ਨੰਬਰ ਮਿਲਣ ਦੇ ਚਾਂਸ ਨੇ, ਸਤਾਹਠ ਦਸ਼ਮਲਵ ਦੋ ਪੰਜ। ਇਹ ਸਾਰੀ ਕੈਲਕੂਲੇਸ਼ਨ ਅਸੀਂ ਆਪਣੇ ਡਾਟੇ ਦੇ ਅਕੋਰਡਿੰਗ ਕੀਤੀਆਂ ਨੇ। ਇਹ ਟੀ ਸੀ ਐਸ ਜਾਂ ਹੋਰ ਸਰਕਾਰੀ ਸੰਸਥਾ ਜਾਂ ਹੋਰ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਲੈਣ ਵਾਲੀ ਜਾਂ ਸਰਕਾਰ ਪੰਜਾਬ ਜਾਂ ਭਾਰਤ ਸਰਕਾਰ ਵੱਲੋਂ ਕੋਈ ਅਫੀਸ਼ੀਅਲ ਨੰਬਰ ਨਹੀਂ ਹੈ, ਇਹ ਸਾਡੀ ਕੈਲਕੂਲੇਸ਼ਨ ਦੇ ਅਕੋਰਡਿੰਗ ਹੈ। ਪੰਦਰਾਂ ਮਈ ਨੂੰ ਜਿਹੜੀ ਪਹਿਲੀ ਸ਼ਿਫਟ ਹੋਈ ਸੀ, ਉਹਦੇ ਐਵਰੇਜ ਸੱਤਰ ਬਣਦੇ ਨੇ, ਇੱਕ ਦਸ਼ਮਲਵ ਸੱਤ ਪੰਜ ਦੇ ਉਹਨੂੰ ਨੋਰਮਲਾਈਜੇਸ਼ਨ ਹੋ ਕੇ ਉਹਦੇ ਇਕਹੱਤਰ ਦਸ਼ਮਲਵ ਸੱਤ ਪੰਜ ਨੰਬਰ ਬਣ ਸਕਦੇ ਨੇ। ਅਤੇ ਆਹ ਜਿਹੜੇ ਸਤਾਰਾਂ ਮਈ ਨੂੰ ਹੋਈ ਸੀ, ਦੇਖੋ ਪਝੱਤਰ ਨੰਬਰ ਬਣਦੇ ਨੇ, ਇਹ 'ਚੋਂ ਅੱਧਾ ਨੰਬਰ ਘੱਟ ਹੋ ਸਕਦਾ ਹੈ, ਤਿਹੱਤਰ ਦਸ਼ਮਲਵ ਬਣਦੇ ਨੇ, ਇੱਕ ਦਸ਼ਮਲਵ ਪੰਜ, ਚੁਹੱਤਰ ਦਸ਼ਮਲਵ ਸੱਤ ਪੰਜ ਬਣ ਸਕਦੇ ਨੇ। ਉਣਹੱਤਰ ਵਾਲੇ ਦੇ ਇੱਥੇ ਬਹੁਤ ਨੰਬਰ ਦੀ ਛੇ ਨੰਬਰ ਦੀ ਤੁਹਾਨੂੰ ਨੋਰਮਲਾਈਜੇਸ਼ਨ ਮਿਲ ਸਕਦੀ ਹੈ। ਉੱਨੀ ਮਈ ਵਾਲੇ 'ਚ ਚਾਰ ਨੰਬਰ ਦੀ ਨੋਰਮਲਾਈਜੇਸ਼ਨ ਹੋ ਸਕਦੀ ਹੈ। ਸ਼ਾਮ ਦੀ ਸ਼ਿਫਟ 'ਚ ਤਿੰਨ ਦਸ਼ਮਲਵ ਪੰਜ ਦੀ ਨੋਰਮਲਾਈਜੇਸ਼ਨ ਹੋ ਸਕਦੀ ਹੈ। ਵੀਹ ਮਈ ਨੂੰ ਜਿਹੜਾ ਪੇਪਰ ਹੋਇਆ ਸੀ, ਉਹ 'ਚੋਂ ਨੰਬਰ ਦੋ ਜਾਂ ਤਿੰਨ ਵੀ ਘੱਟ ਸਕਦੇ ਨੇ, ਉਹ 'ਚੋਂ ਚੁਹੱਤਰ ਨੰਬਰ ਐਵਰੇਜ ਹੋ ਸਕਦੀ ਹੈ। ਅਤੇ ਇੱਕੀ ਮਈ ਨੂੰ ਜਿਹੜਾ ਅਠਾਹਠ ਨੰਬਰ ਦਾ ਪੇਪਰ ਹੋਇਆ ਸੀ, ਉਹ 'ਚ ਛੇ ਦਸ਼ਮਲਵ ਦੋ ਪੰਜ ਨਾਲ ਤੁਹਾਡੇ ਚੁਹੱਤਰ ਦਸ਼ਮਲਵ ਪੰਜ ਨੰਬਰ ਬਣ ਸਕਦੇ ਨੇ। ਬਾਈ ਮਈ ਨੂੰ ਇਹ ਵਾਲਾ ਐਵਰੇਜ ਚੱਲ ਸਕਦੀ ਹੈ। ਚੌਵੀ ਮਈ ਨੂੰ ਬਹੱਤਰ ਦਸ਼ਮਲਵ ਪੰਜ ਨਾਲ ਦੋ ਅੰਕ ਦੇ ਚੁਹੱਤਰ ਦਸ਼ਮਲਵ ਦੋ ਪੰਜ ਨੰਬਰ ਬਣ ਸਕਦੇ ਨੇ। ਚੌਵੀ ਮਈ ਦੁਪਹਿਰ ਦੇ ਪੇਪਰ 'ਚ ਇਕਹੱਤਰ 'ਚ ਪਲੱਸ ਦੋ ਨੰਬਰ ਦੀ ਸ ਹੋ ਕੇ ਤਿਹੱਤਰ ਨੰਬਰ ਬਣ ਸਕਦੇ ਨੇ। ਪੱਚੀ ਮਈ ਨੂੰ ਜਿਹੜਾ ਪੇਪਰ ਹੋਇਆ ਸੀ, ਉਹ ਲਗਭਗ ਓਵਰਆਲ ਐਵਰੇਜ ਦੇ ਨੇੜੇ ਹੀ ਸੀ ਅਤੇ ਇਹ 'ਚੋਂ ਸਾਨੂੰ ਨਹੀਂ ਲੱਗਦਾ ਵੀ ਕੋਈ ਬਹੁਤੀ ਜ਼ਿਆਦਾ ਬੱਚਿਆਂ ਨੂੰ ਮਾਰਕਸ ਮਿਲਣਗੇ। ਲਗਭਗ ਕੋਈ ਬੱਚਾ ਹੋਊਗਾ ਇੱਕ ਤੋਂ ਦੋ ਨੰਬਰ ਵੱਧ ਤੋਂ ਵੱਧ ਕਿਸੇ ਨੂੰ, ਅਤੇ ਨੋਰਮਲ 'ਚ ਰਹਿਣਗੇ।
ਛੱਬੀ ਮਈ ਵਾਲਾ ਪੇਪਰ, ਫਿਰ ਛੱਬੀ ਮਈ 'ਚ ਪੰਜ ਨੰਬਰ ਇਸ ਪੇਪਰ 'ਚ ਮਿਲ ਸਕਦੇ ਨੇ। ਸਤਾਈ ਮਈ ਵਾਲੇ 'ਚ ਇੱਕ ਨੰਬਰ ਘੱਟ ਸਕਦਾ ਹੈ ਬੱਚਿਆਂ ਦਾ ਔਨ ਐਨ ਐਵਰੇਜ, ਠੀਕ ਹੈ। ਅਠਾਈ ਮਈ ਨੂੰ ਜਿਹੜਾ ਪੇਪਰ ਹੋਇਆ ਸੀ, ਉਹ 'ਚ ਵੀ ਕੋਈ ਫਰਕ ਪੈਂਦਾ ਨਹੀਂ ਦਿਖ ਰਿਹਾ। ਉਨੱਤੀ ਮਈ ਨੂੰ ਜਿਹੜਾ ਪੇਪਰ ਹੋਇਆ ਸੀ, ਠੀਕ ਹੈ। ਇਹ ਸਾਰੇ ਸਾਡੀ ਕੈਲਕੂਲੇਸ਼ਨ ਆ, ਤੁਸੀਂ ਦੇਖ ਲਓ, ਇਹਨਾਂ 'ਚ ਘੱਟ ਸਕਦੇ ਨੇ। ਇਕੱਤੀ ਮਈ ਨੂੰ ਜਿਹੜਾ ਪੇਪਰ ਹੋਇਆ ਤੇ ਇੱਕ ਜੂਨ ਦੇ ਪੇਪਰ 'ਚ ਇੱਕ ਨੰਬਰ ਮਿਲ ਵੀ ਸਕਦਾ ਹੈ। ਉਸ ਤੋਂ ਬਾਅਦ ਦੇਖੋ, ਇਸ ਪੇਪਰ 'ਚ ਜਿਹੜਾ ਤਿੰਨ ਜੂਨ ਨੂੰ ਹੋਇਆ, ਉਹ 'ਚੋਂ ਸੱਤ ਤੋਂ ਅੱਠ ਨੰਬਰ ਬਹੁਤ ਐਵਰੇਜ ਹੈ। ਇਸ ਬੱਚੇ ਨੂੰ ਬਹੁਤ ਪਲੱਸ ਪੁਆਇੰਟ ਮਿਲਣਗੇ ਜਿਹਨਾਂ ਦਾ ਇਸ ਦਿਨ ਪੇਪਰ ਹੋਇਆ ਸੀ, ਠੀਕ ਹੈ। ਇਹਨਾਂ ਨੂੰ ਜ਼ਿਆਦਾ ਚਾਂਸ ਹੈ ਅਤੇ ਸੱਤ ਤਰੀਕ ਵਾਲੇ ਨੂੰ ਵੀ ਬਹੁਤ ਚਾਂਸ ਹੈ ਵੀ ਇਹਨਾਂ ਦੀ ਨੋਰਮਲਾਈਜੇਸ਼ਨ, ਕਿਉਂਕਿ ਇਹਦਾ ਪੇਪਰ ਪੱਧਰ ਔਖਾ ਮੰਨਿਆ ਜਾਂਦਾ ਸੀ ਅਤੇ ਇਹਨਾਂ ਨੂੰ ਵੱਧ ਨੰਬਰ ਮਿਲਣ ਦੇ ਬਹੁਤ ਚਾਂਸ ਹੈ। ਇਸ ਸ਼ਿਫਟ 'ਚ ਵੀ ਵੱਧ ਨੰਬਰ ਮਿਲ ਸਕਦੇ ਨੇ ਤੇਈ ਮਈ ਵਾਲੇ ਨੂੰ, ਠੀਕ ਹੈ। ਅਤੇ ਅੱਠ ਮਈ ਵਾਲੇ ਨੂੰ ਇਹ ਅਸੀਂ ਇੱਕ ਨੰਬਰ ਸਾਡੀ ਕੈਲਕੂਲੇਸ਼ਨ ਅਕੋਰਡਿੰਗ ਇੱਥੇ ਜ਼ਿਆਦਾ ਫਰਕ ਨਹੀਂ ਪਵੇਗਾ, ਨੰਬਰ ਘਟਣ ਦੇ ਹੀ ਚਾਂਸ ਨੇ। ਤਾਂ ਇੱਕ ਸਾਡਾ ਇਹ ਟੈਂਟੇਟਿਵ ਡਾਟਾ ਹੈ, ਇੱਕ ਰਫਲੀ ਡਾਟਾ, ਇੱਕ ਸਾਡੀ ਕੈਲਕੂਲੇਸ਼ਨ, ਸਾਡੇ ਆਪਣੇ ਸਟੈਟਿਸਟਿਕਸ, ਆਪਣੇ ਡਾਟੇ ਦੇ ਹਿਸਾਬ ਨਾਲ ਬਣਾਇਆ ਹੋਇਆ ਡਾਟਾ ਹੈ। ਇਹ ਕੋਈ ਸਰਕਾਰੀ ਡਾਟਾ ਨਹੀਂ ਹੈ। ਇਹ ਨੋਰਮਲਾਈਜੇਸ਼ਨ ਸਾਡੀ ਟੀਮ ਵੱਲੋਂ ਵਿਦਿਆਰਥੀ ਤੇ ਆਪਣੇ ਅੰਕੜੇ ਦੇ ਹਿਸਾਬ ਨਾਲ, ਆਪਣੇ ਫਾਰਮੂਲੇ ਦੇ ਹਿਸਾਬ ਨਾਲ ਕਲੈਕਸ਼ਨ ਕੀਤੀ ਗਈ ਹੈ। ਅਸੀਂ ਐਸਐਸਸੀ ਜਾਂ ਟੀਸੀ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਾਂਸਟੇਬਲ ਐਗਜ਼ਾਮ ਕੰਡਕਟ ਕਰਨ ਵਾਲੀ ਕਿਸੇ ਵੀ ਸੰਸਥਾ ਵੱਲੋਂ ਅਪਰੂਵਡ ਨਹੀਂ ਹਾਂ। ਇਹ ਅਸੀਂ ਆਪਣੇ ਵੱਲੋਂ ਬਣਾਈ ਵਿਦਿਆਰਥੀਆਂ ਨੂੰ ਦੱਸਣ ਲਈ ਕਿ ਨੋਰਮਲਾਈਜੇਸ਼ਨ ਕਿਵੇਂ ਹੁੰਦੀ ਹੈ, ਉਹਦਾ ਕੀ ਫਾਇਦਾ ਹੈ ਤੇ ਕੀ ਨੁਕਸਾਨ ਹੈ ਤੇ ਤੁਹਾਨੂੰ ਅੰਕ ਕਿਸ ਤਰ੍ਹਾਂ, ਤੁਹਾਡੇ ਅੰਕ ਲਗਭਗ ਵੱਧ ਸਕਦੇ ਨੇ ਜਾਂ ਘੱਟ ਸਕਦੇ ਨੇ, ਉਸ ਲਈ ਬਣਾਈ ਗਈ ਹੈ। ਕੋਈ ਆਫੀਸ਼ੀਅਲ ਲਿਸਟ ਨਹੀਂ ਹੈ। ਫਾਈਨਲ ਨੋਰਮਲਾਈਜੇਸ਼ਨ ਜਿਹੜੀ ਪ੍ਰੋਸੈਸ ਹੋਏਗੀ, ਉਹ ਜਿਹੜੇ ਅੰਕ ਬਣਨਗੇ, ਉਹ ਵਿਦਿਆਰਥੀਆਂ ਨੂੰ ਆਫੀਸ਼ੀਅਲ ਵੈਬਸਾਈਟ ਤੇ ਜਾਂ ਸਰਕਾਰੀ ਵੈਬਸਾਈਟ ਤੇ ਜਾਂ ਟੀ ਸੀ ਐਸ ਜਾਂ ਹੋਰ ਜਿਹੜੇ ਪੇਪਰ ਕੰਡਕਟ ਕਰਦੇ ਉਹਦੀ ਆਫੀਸ਼ੀਅਲ ਵੈਬਸਾਈਟ ਤੇ ਹੀ ਮਿਲਣਗੇ। ਇਹ ਉਹ ਇਹ ਅੰਕਾਂ ਨੂੰ ਅਸਲੀ ਅੰਕ ਨਾ ਮੰਨਣ। ਇਹ ਸਾਡਾ ਡਾਟਾ ਹੈ ਵਿਦਿਆਰਥੀਆਂ ਦੇ ਇੱਕ ਛੋਟੇ ਜਿਹੇ ਗਰੁੱਪ ਦੇ ਸਰਵੇ ਦੇ ਆਧਾਰ ਤੇ। ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। PYQ ANSWER KEY। ਤੁਹਾਡਾ ਬਹੁਤ ਬਹੁਤ ਧੰਨਵਾਦ। ਬੈਸਟ ਆਫ ਲੱਕ, ਤੁਹਾਡਾ ਦਿਨ ਵਧੀਆ ਗੁਜ਼ਰੇ।